ਇਹ ਹੈ ਜੀ ਮੁਕਤਸਰ ਤੋਂ ਫਿਰੋਜਪੁਰ ਰੋਡ। ਆ ਦੇਖੋ ਤੁਸੀਂ ਹਾਲ ਇਹਦਾ, ਮੜ ਮੱਲੂ ਕੋਲੇ। ਆ ਦੇਖੋ ਤੁਸੀਂ ਕੀ ਕੁਛ ਬਣਿਆ ਪਿਆ ਹੈ। ਤਾਂ ਸਾਰੀ ਸੜਕ ਹੀ ਐਂ ਬਣੀ ਪਈ ਹੈ, ਪਰ ਇਹ ਮੜ ਮੱਲੂ ਦੀ ਵੀਡੀਓ ਹੈ, ਉੱਥੋਂ ਦਾ ਇਹ ਹੈ। ਤੇ ਦੇਖੋ ਤੁਸੀਂ, ਸਰਕਾਰਾਂ ਦਾ ਵੀ ਕੋਈ ਧਿਆਨ ਨਹੀਂ, ਠੇਕੇਦਾਰ ਵੀ ਆਪਦੀ ਮਨ ਮਰਜ਼ੀਆਂ ਕਰਦੇ ਆ, ਕਿਹੜੇ ਵੇਲਿਆਂ ਦੇ ਲੱਗੇ ਆ ਤੇ ਲੋਕ ਕੀ ਕਰਨ, ਲੋਕ ਫਾਹੇ ਚੜ੍ਹੇ ਵੇ ਆ। ਹੁਣ ਅੱਗੇ ਝੋਨਾ ਆ ਜਾਣਾ ਤੇ ਆਹ ਰੋੜੇ ਉਵੇਂ ਪਏ ਆ ਤੇ ਟਾਇਰ ਪਾਟਣ ਦਾ ਡਰ ਬਹੁਤ ਆ, ਟਰਾਲੀਆਂ ਭਰੇ ਆ, ਕੀ ਕਿੰਨੇ ਨੁਕਸਾਨ ਹੋਣਗੇ ਲੋਕਾਂ ਦੇ। ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਮਾੜਾ ਜਿਹਾ, ਇਸ ਸੜਕ ਜਲਦੀ ਤੋਂ ਜਲਦੀ ਬਣਾਈ ਜਾਵੇ। ਹੁਣ ਤਾਂ ਮੌਸਮ ਵਧੀਆ, ਪ੍ਰੀਮਿਕਸ ਪੈ ਜਾਊਗਾ ਉੱਤੇ ਵਧੀਆ। ਹੁਣ ਤਾਂ ਹੁਣ ਕਿਹੜਾ ਕੋਈ ਨਾ ਤਾਂ ਠੰਡ ਆ ਨਾ ਗਰਮੀ ਆ, ਤੇ ਲੋਕ ਲੋਕ ਬਹੁਤ ਪਰੇਸ਼ਾਨ ਆ। ਅੱਗੇ ਝੋਨਾ ਆ ਰਿਹਾ ਤੇ ਲੋਕਾਂ ਨੂੰ ਤਾਂ ਬਹੁਤ ਪਰੇਸ਼ਾਨੀ ਆਊਗੀ। ਇਹ ਰੋੜੇ ਆ ਜਿਹੜੇ ਤਾਂ ਉਹਦੇ ਪਾੜ ਦੇਣਗੇ ਟਾਇਰ। ਤੇ ਬੇਨਤੀ ਹੈ ਸਰਕਾਰ ਨੂੰ ਵੀ ਇਹਦੇ ਵੱਲ ਧਿਆਨ ਦੇਵੇ, ਠੇਕੇਦਾਰਾਂ ਨੂੰ ਮਾੜਾ ਜਿਹਾ ਖਿੱਚੇ। ਸਰਕਾਰਾਂ ਦਾ ਕੰਮ ਹੁੰਦਾ ਚੂੜੀ ਟਾਈਟ ਕਰਨਾ, ਤੇ ਜੇ ਜੇ ਐਂ ਚੱਲੀ ਗਿਆ ਕੰਮ ਤਾਂ ਆਹ ਤੁਸੀਂ ਵੇਖ ਲਓ ਜੇ ਐਂ ਹਾਲ ਹੋ ਜਾਣਾ ਜਿਵੇਂ ਆਹ।